ਸੋ ਦਰਸ਼ਕੋ, ਸਵਾਗਤ ਹੈ ਤੁਹਾਡਾ Singh Ravinder ਚੁਤਾਲੀ ਦੇ ਵਿੱਚ। ਪਿਛਲੇ ਚੈਲੰਜ ਵਿੱਚ ਜਿਹੜਾ ਵਿਨਰ ਸੀਗਾ, ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਅਨਾਉਂਸ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਉਹ ਸੀਗਾ ਅੱਠ ਨੰਬਰ। ਜਿਨ੍ਹਾਂ ਨੇ ਵੀ ਅੱਠ ਨੰਬਰ ਵਾਲਾ ਉਹ ਸਵਾਲ ਸੋਲਵ ਕੀਤਾ, ਤੁਹਾਡਾ ਧੰਨਵਾਦ। ਔਰ ਨਵਾਂ ਚੈਨਲ ਸ਼ੁਰੂ ਕਰਨ ਲੱਗੇ ਆ, ਕਾਫੀ ਵਧੀਆ ਵਧੀਆ ਕਨਸੈਪਟ ਅੱਗੇ ਵੀ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਾਫੀ ਮੋਟੀਵੇਸ਼ਨ ਮਿਲਦੀ ਆ। ਤੇ ਹੁਣ ਅੱਜ ਦਾ ਜਿਹੜਾ ਚੈਨਲ ਆ ਉਹ ਹੈਗਾ ਵਾ, ਇੱਥੇ ਆਪਾਂ ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਲਿਖੀ ਹੋਈ ਆ ਤੇ ਇਸ ਦੇ ਵਿੱਚ ਆਪਾਂ ਬੱਚਿਆਂ ਤੋਂ ਪੁੱਛਣਾ ਵਾ ਵੀ ਇਹਦਾ ਰਾਈਟ ਆਨਸਰ ਕੀ ਆ। ਆਪਾਂ ਉਹਨਾਂ ਨੂੰ ਇਹਦੇ ਵਿੱਚੋਂ ਕੋਈ ਵੀ ਇੱਕ ਸ਼ਬਦ ਪਾਵਾਂਗੇ ਵੀ ਨੰਬਰ ਤੁਸੀਂ ਗੈਸ ਕਰਨਾ ਵਾ ਵੀ ਕਿਹੜੇ ਨੰਬਰ ਕਿੰਨੀ ਵਾਰ ਆਇਆ ਹੋਇਆ ਵਾ। ਤੇ ਤੁਸੀਂ ਵੀ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ ਵੀ ਇਹ ਵਾਲਾ ਨੰਬਰ ਕਿੰਨੀ ਵਾਰ ਆਇਆ ਹੋਇਆ ਵਾ, ਔਰ ਵਿਨਰ ਅਗਲੀ ਵੀਡੀਓ ਦੇ ਵਿੱਚ ਆਪਾਂ ਅਨਾਉਂਸ ਕਰਾਂਗੇ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸੋ ਗਾਈਜ਼, ਅੱਜ ਪਹਿਲੇ ਨੰਬਰ ਤੇ ਚੈਲੰਜ ਦੇ ਜਿਹੜੇ ਪਾਰਟਿਸਿਪੇਟ ਕਰ ਰਹੀ ਹੈ ਗੁਰਲੀਨ ਕੌਰ। ਗੁਰਲੀਨ ਕੌਰ, ਚੈਲੰਜ ਹੈਗਾ ਵਾ, ਇਹਦੇ ਵਿੱਚ ਤੁਸੀਂ ਇੱਕ ਲੱਭਣਾ ਵਾ ਕਿੰਨੀ ਵਾਰ ਆਇਆ ਵਾ, ਠੀਕ ਹੈ? ਤੇ ਧਿਆਨ ਨਾਲ ਪੂਰਾ ਸਮਝ ਕੇ ਦੇਖ ਕੇ ਵੀ ਕਿੰਨੀ ਵਾਰ ਇੱਕ ਆਇਆ ਵਾ। ਤੇ ਟਾਈਮਿੰਗ ਤੁਹਾਨੂੰ ਮਿਲਣੀ ਆ, ਦੋ ਮਿੰਟ ਦੀ ਟਾਈਮਿੰਗ ਆ, ਦੋ ਮਿੰਟ ਦੇ ਵਿੱਚ ਵਿੱਚ ਤੁਸੀਂ ਦੱਸਣਾ ਵਾ, ਠੀਕ ਆ? ਤੇ ਹੁਣ ਆਪਾਂ ਟਾਈਮਰ ਵੀ ਦਰਸ਼ਕੋ ਲਾ ਲੈਂਦੇ ਆ ਤੇ ਆਹ ਆਪਣਾ ਟਾਈਮਰ ਸਟਾਰਟ ਕਰਨ ਲੱਗੇ ਆ ਆਪਾਂ। ਸਟਾਰਟ, ਟਾਈਮਿੰਗ ਤੁਹਾਡੀ ਸਟਾਰਟ ਹੋ ਗਈ ਹੈ ਗੁਰਲੀਨ ਕੌਰ, ਤੇ ਤੁਸੀਂ ਦੱਸਣਾ ਇੱਕ ਕਿੰਨੀ ਵਾਰ ਆਇਆ ਵਾ। ਤੇ ਦਰਸ਼ਕਾਂ ਨੂੰ ਵੀ ਬੇਨਤੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਇਦਾਂ ਦੀਆਂ ਬਹੁਤ ਵਧੀਆ ਵਧੀਆ ਅੱਗੇ ਵੀ ਕਨਸੈਪਟ ਸਾਡੇ ਕੋਲ ਹੈਗੇ ਆ, ਉਹ ਵੀ ਲੈ ਕੇ ਆਉਂਦੇ ਆਵਾਂਗੇ। ਤੁਸੀਂ ਵੀ ਆਪਣੇ ਪਿਆਰੇ ਪਿਆਰੇ ਕਮੈਂਟ ਕਰਿਓ ਕਿ ਕਿੰਨੀ ਵਾਰ ਇੱਥੇ ਇੱਕ ਲਿਖਿਆ ਹੋਇਆ ਆ ਰਿਹਾ ਵਾ। ਤੇ ਆਪਾਂ ਬੱਚੇ ਵੀ ਦੇਖਦੇ ਆ ਵੀ ਸੋਚ ਸਮਝ ਕੇ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ।
ਬਾਬਾ ਵੀਹ।
ਵੀਹ ਵਾਰ ਆਇਆ। ਸੋ ਦਰਸ਼ਕੋ, ਤੁਸੀਂ ਵੀ ਦੇਖਣਾ ਵਾ ਤੇ ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਲਿਖੀ ਹੋਈ ਹੈ ਤੇ ਤੁਸੀਂ ਵੀ ਦੱਸਣਾ ਵਾ ਵੀਹ ਵਾਰ ਆਇਆ ਕਿ ਨਹੀਂ ਆਇਆ ਇੱਕ। ਤੇ ਵੀਹ ਨਹੀਂ, ਗਲਤ ਆ ਗੁਰਲੀਨ ਕੌਰ, ਗਲਤ ਹੈ ਬੇਟਾ। ਤੁਹਾਡਾ ਟਾਈਮ ਵੀ ਇੱਕ ਮਿੰਟ ਸਮਾਪਤ ਹੋ ਚੁੱਕਿਆ ਵਾ, ਦੂਸਰਾ ਮਿੰਟ ਸ਼ੁਰੂ ਆ। ਜਲਦੀ ਜਲਦੀ ਫਟਾਫਟ ਫਟਾਫਟ ਜਵਾਬ। ਇੱਕ ਮਿੰਟ ਦੇ ਵਿੱਚ ਤੁਸੀਂ ਇੱਕ ਜਵਾਬ ਦਿੱਤਾ ਵੀਹ ਵਾਰ। ਜਲਦੀ ਸੋਚ ਕੇ
ਪੱਚੀ।
ਦੱਸੋ। ਪੱਚੀ। ਤੋਂ ਦਰਸ਼ਕਾਂ ਨੂੰ ਵੀ ਬੇਨਤੀ ਆ, ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਕਿ ਪੱਚੀ ਵਾਰ ਹੀ ਇੱਕ ਆਇਆ ਹੋਇਆ ਲਿਖਿਆ ਹੋਇਆ ਤੇ ਜਰੂਰ ਦੱਸਿਓ। ਤੇ ਇਹ ਵੀ ਬਿਲਕੁਲ ਗਲਤ ਆ ਬੇਟਾ, ਪੱਚੀ ਨਹੀਂ। ਧਿਆਨ ਨਾਲ ਵੀਡੀਓ, ਫਟਾਫਟ ਜਲਦੀ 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 ਜਲਦੀ। ਛੱਤੀ ਮਿੰਟ ਰਹਿ ਸੈਕਿੰਡ ਰਹਿ ਗਏ ਬੇਟਾ। ਤੀਹ, ਉਨੱਤੀ, ਅਠਾਈ, ਛੱਬੀ, ਤੇਈ, ਪੱਚੀ, ਤੇਈ, ਚੌਵੀ।
ਛੱਬੀ ਵਾਰ, ਛੱਬੀ।
ਸੋ ਦਰਸ਼ਕੋ, ਗੁਰਲੀਨ ਕੌਰ ਕਹਿ ਰਹੀ ਹੈ ਛੱਬੀ ਵਾਰ। ਫਾਈਨਲ ਤੁਹਾਡਾ ਫਾਈਨਲ ਹੈ ਇਹ? ਤੇ ਗੁਰਲੀਨ ਕੌਰ ਨੇ ਛੱਬੀ ਵਾਰ ਕਿਹਾ ਵਾ ਔਰ ਇਹਦਾ ਵੀ ਟਾਈਮ ਵੀ ਗੁਰਲੀਨ ਕੌਰ ਦਾ ਸਮਾਪਤ ਹੋਣ ਵਾਲਾ ਵਾ। ਦੇਖ ਲਓ ਧਿਆਨ ਨਾਲ, ਗੁਰਲੀਨ ਕੌਰ ਵੀ ਛੱਬੀ ਵਾਰ ਹੀ ਹੈ ਨਾ ਫਾਈਨਲ? ਸੋ ਦਰਸ਼ਕੋ, ਗੁਰਲੀਨ ਕੌਰ ਦਾ ਟਾਈਮ ਹੋ ਗਿਆ ਵਾ ਸਮਾਪਤ ਤੇ ਛੱਬੀ ਵਾਰ ਇਹਨੇ ਕਿਹਾ ਵਾ ਵੀ ਇੱਥੇ ਆਇਆ ਵਾ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਅਸਲ ਕਿੰਨੀ ਵਾਰ ਆਇਆ ਵਾ। ਹੁਣ ਨੈਕਸਟ ਜੋ ਹੈਗਾ ਇਸ਼ਪ੍ਰੀਤ ਸਿੰਘ ਦੀ ਵਾਰੀ ਆ ਤੇ ਆਪਾਂ ਉਹਨੂੰ ਵੀ ਬੁਲਾਉਂਦੇ ਆ। ਚਲੋ ਇਸ਼ਪ੍ਰੀਤ ਸਿੰਘ। ਸੋ ਗਾਇਸ, ਇਸ਼ਪ੍ਰੀਤ ਸਿੰਘ ਵੀ ਆਪਣੇ ਕੋਲ ਆ ਚੁੱਕਿਆ ਵਾ। ਇਸ਼ਪ੍ਰੀਤ ਸਿੰਘ, ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਲਿਖੀ ਹੋਈ ਆ ਤੇ ਤੁਸੀਂ ਦੱਸਣਾ ਵਾ ਇੱਕ ਕਿੰਨੀ ਵਾਰ ਇਹਦੇ ਵਿੱਚ ਲਿਖਿਆ ਹੋਇਆ ਆ ਰਿਹਾ। ਧਿਆਨ ਨਾਲ ਦੱਸਣਾ ਵਾ। ਇੱਕ, ਦੋ, ਤਿੰਨ, ਸਟਾਰਟ। ਸੋ ਦਰਸ਼ਕਾਂ ਨੂੰ ਵੀ ਬੇਨਤੀ ਆ, ਆਪਣੇ ਪਿਆਰੇ ਪਿਆਰੇ ਲਾਈਕ, ਕਮੈਂਟ ਔਰ ਜਰੂਰ ਕਰਿਓ ਵੀ ਕਿੰਨੀ ਵਾਰ ਆਇਆ ਵਾ। ਪਿਆਰੇ ਪਿਆਰੇ ਕਮੈਂਟ ਦਿੰਦੇ ਰਹੋ ਔਰ ਚੈਨਲ ਨੂੰ ਸਬਸਕ੍ਰਾਈਬ ਜਲਦੀ ਕਰ ਦਿਓ। ਵਧੀਆ ਵਧੀਆ ਕਨਸੈਪਟ ਇਦਾਂ ਦੇ ਆਪਾਂ ਅੱਗੇ ਵੀ ਲੈ ਕੇ ਆਉਂਦੇ ਆਵਾਂਗੇ।
Twenty three.
ਸੋ ਇਸ਼ਪ੍ਰੀਤ ਸਿੰਘ ਨੇ ਕਿਹਾ ਵਾ ਤੇਈ ਵਾਰ ਆਇਆ ਵਾ, ਤੇ ਧਿਆਨ ਨਾਲ ਬੇਟਾ ਦੇਖ ਕੇ ਤੇਈ ਵਾਰ। ਹੁਣ ਤੂੰ ਮੈਨੂੰ ਇਹ ਦੱਸ ਵੀ ਤੂੰ ਤੇਈ ਵਾਰ ਕਿੱਦਾਂ ਕੀਤਾ ਵਾ, ਕਾਊਂਟਿੰਗ ਕਰਕੇ ਦਿਖਾ ਮੈਨੂੰ।
One, two, three, four, five, six, seven, eight, nine, ten, eleven, ਠੀਕ ਆ, twelve, thirteen, fourteen ਜਾਂ fifteen, sixteen, seventeen, eighteen, nineteen, twenty, twenty one, twenty two, twenty three, twenty four,
ਸੋ ਦਰਸ਼ਕਾਂ ਨੂੰ ਵੀ ਬੇਨਤੀ ਆ, ਤੁਸੀਂ ਵੀ ਕਮੈਂਟ session ਦੇ ਵਿੱਚ ਦੱਸ ਸਕਦੇ ਹੋ ਵੀ ਇਹ ਕਿੰਨੀ ਵਾਰ ਆਇਆ ਵਾ।
twenty four,
ਤੇ ਬੱਚੇ ਨੇ ਕਿਹਾ ਵਾ ਵੀਹ ਚੌਵੀ ਵਾਰ ਕਿਹਾ ਵਾ ਇਸ਼ਪ੍ਰੀਤ ਸਿੰਘ ਨੇ ਵੀ ਚੌਵੀ ਵਾਰ ਆਇਆ ਵਾ।
four.
ਸੋ ਦਰਸ਼ਕੋ, ਜਿਹੜਾ ਆਪਾਂ ਚੈਲੰਜ ਕੀਤਾ ਸੀਗਾ, ਗੁਰਲੀਨ ਕੌਰ ਨੇ ਪੱਚੀ ਵਾਰ ਕਿਹਾ ਵਾ, ਇੱਕ ਲਿਖਿਆ ਹੋਇਆ ਆ ਰਿਹਾ, ਤੇ ਇਸ਼ਪ੍ਰੀਤ ਸਿੰਘ ਨੇ ਚੌਵੀ ਵਾਰ। ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੰਨੀ ਵਾਰ ਰਾਈਟ, ਇਹਦਾ ਆਨਸਰ ਕੀ ਆ, ਤੇ ਸਾਨੂੰ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।